ਜ਼ਿੰਦਗੀ ਕਦੇ ਵੀ ਸਾਂਵੀ ਨਹੀਂ ਹੁੰਦੀ, ਉਤਾਰ-ਚੜ੍ਹਾਅ ਆਉਂਦੇ ਹੀ ਰਹਿੰਦੇ ਆ। ਸਭ ਕਾਸੇ ਲਈ ਜੂਝਣਾ ਹੀ ਪੈਂਦਾ ਏ, ਹੱਕਾਂ ਨੂੰ ਕੋਈ ਥਾਲੀ 'ਚ ਪਰੋਸ ਕੇ ਨਹੀਂ ਦਿੰਦਾ। ਇਹਨਾਂ ਲਈ ਲੜਨਾ ਹੀ ਪੈਂਦਾ ਏ ਤੇ ਇਤਿਹਾਸ ਗਵਾਹ ਏ, ਪੰਜਾਬ ਦੇ ਜੰਮਿਆਂ ਨੂੰ ਜੰਗਾਂ-ਯੁੱਧਾਂ ਦਾ ਹੀ ਵਰ ਹੈ। ਵੱਡੇ-ਵੱਡੇ ਬਦਲਾਅ ਪੰਜਾਬੀਆਂ ਨੇ ਹੀ ਲਿਆਂਦੇ ਨੇ। ਪੰਜਾਬ ਹਮੇਸ਼ਾ ਮੱਚਦੀ ਭੱਠੀ ਵਾਂਗ ਰਿਹਾ ਹੈ। ਪੰਜਾਬੀਆਂ ਹਿੱਸੇ ਸਦਾ ਹੀ ਕੁਰਬਾਨੀਆਂ ਆਈਆਂ ਸਾਡੇ ਗੁਰੂਆਂ ਦੇ ਵੇਲਿਆਂ ਤੋਂ। ਪਰ ਸਦਕੇ ਮਾਂ ਦੇ ਬੱਬਰ ਸ਼ੇਰਾਂ ਦੇ, ਇਹਨਾਂ ਕਦੇ ਪੈਰ ਪਿਛਾਂਹ ਨਹੀਂ ਪੱਟੇ। ਹੱਸ ਕੇ ਲਾੜੀ ਮੌਤ ਵਿਆਹੁੰਦੇ ਆ। ਪੰਜਾਬ ਵੈਰੀਆਂ ਦੇ ਨਿਸ਼ਾਨੇ ਤੇ ਹਮੇਸ਼ਾ ਰਿਹਾ, ਪਰ ਪੰਜਾਬ ਦੇ ਸਿਰਲੱਥ ਯੋਧਿਆਂ ਨੇ ਸਦਾ ਵੈਰੀਆਂ ਦੇ ਗਰੂਰ ਨੂੰ ਭੰਨਿਆ। ਅੱਜ ਜਿਹੜੇ ਕਾਬਲ ਕੰਧਾਰ ਦੇ ਬਾਸ਼ਿੰਦਿਆਂ ਨੇ ਪੂਰੀ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਨੂੰ ਮੂਹਰੇ ਲਾਇਆ, ਤਕਰੀਬਨ ਦੋ ਸਦੀਆਂ ਪਹਿਲਾਂ ਉਹਨਾਂ ਨੂੰ ਪੰਜਾਬ ਨੇ ਹੀ ਜਿੱਤਿਆ ਸੀ। ਪੰਜਾਬੀ ਮੁੱਢ ਤੋਂ ਹੀ ਚੜ੍ਹਦੀ ਕਲਾ ਵਾਲੇ ਰਹੇ ਨੇ। ਇਹਨਾਂ ਨੇ ਲੱਖਾਂ ਦੀ ਤਾਦਾਦ ਮੂਹਰੇ ਮੁੱਠੀ ਭਰ ਹੁੰਦਿਆਂ ਵੀ ਕਦੇ ਈਨ ਨਹੀਂ ਮੰਨੀ, ਸਗੋਂ ਵੈਰੀ ਨੂੰ ਲਲਕਾਰਿਆ ਹੀ ਹੈ। ਅੱਜ ਭਾਵੇਂ ਪੰਜਾਬ ਦੀ ਜਵਾਨੀ ਨਸ਼ਿਆਂ 'ਚ ਗਰਕ ਰਹੀ ਹੈ, ਨੇਤਾ ਲੁੱਟ ਰਹੇ ਨੇ, ਨੌਜਵਾਨ ਪੀੜ੍ਹੀ ਧੜਾ ਧੜ ਬਾਹਰ ਨੂੰ ਜਾ ਰਹੀ ਹੈ, ਸਾਡੀ ਵਰਗਲਾਈ ਨੌਜਵਾਨ ਪੀੜ੍ਹੀ ਆਪਦੇ ਹੱਕਾਂ ਲਈ ਲੜਨ ਦੀ ਥਾਂ ਭਾਵੇਂ ਲੋਟੂ ਨੇਤਾਵਾਂ ਦੀਆਂ ਰੈਲੀਆਂ 'ਚ ਜਾਂਦੇ ਆ, ਪਰ ਅਜੇ ਵੀ ਮਾਂ ਦੇ ਸ਼ੇਰ ਪੁੱਤ ਹੈਗੇ ਆ ਜਿਹੜੇ ਹੱਕਾਂ ਲਈ ਲੜਨਾ, ਅੜਨਾ ਤੇ ਖੜਨਾ ਜਾਣਦੇ ਆ, ਜਿਹੜੇ ਸਮੇਂ-ਸਮੇਂ ਤੇ ਦੁਨੀਆ ਨੂੰ ਦੱਸਦੇ ਆ ਕਿ ਪੰਜਾਬ ਕਿਸੇ ਦੇ ਮੁਕਾਇਆਂ ਨਹੀਂ ਮੁੱਕਣਾ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਹ ਸਾਡੇ ਗੁਰੂਆਂ ਦੀ ਜਨਮ ਭੂਮੀ ਤੇ ਕਰਮ ਭੂਮੀ ਹੈ। ਸਾਨੂੰ ਜਿੰਨਾ ਦਬਾਓਗੇ, ਅਸੀਂ ਓਨਾ ਹੀ ਦੂਣੇ ਚੌਣੇ ਹੋ ਕੇ ਵਧਾਂਗੇ। ਅਸੀਂ ਜ਼ੁਲਮ ਦਾ ਟਾਕਰਾ ਕਰਨਾ ਸਾਡੇ ਗੁਰੂਆਂ ਤੋਂ ਸਿੱਖਿਆ ਹੈ। ਸਾਡੇ ਗੁਰੂਆਂ ਨੇ ਸਾਨੂੰ ਚੜ੍ਹਦੀ ਕਲਾ ਦਾ ਜੀਵਨ ਬਖਸ਼ਿਆ। ਜਿਹੜੇ ਕਹਿੰਦੇ ਆ ਪੰਜਾਬ ਗਰਕ ਗਿਆ ਜਾਂ ਪੰਜਾਬ ਦਾ ਕੋਈ ਹਾਲ ਨਹੀਂ, ਸੁਣ ਲਓ, ਪੰਜਾਬ ਹਰੀ ਸਿੰਘ ਨਲੂਆ ਏ ਜਿਹਨੇ ਮੁਗਲਾਂ ਨੂੰ ਪੰਜਾਬ ਤੋਂ ਖਦੇੜਿਆ ਸੀ। ਪੰਜਾਬ ਬੰਦਾ ਸਿੰਘ ਬਹਾਦਰ ਹੈ ਜਿਹਦੇ ਨਾਂ ਤੋਂ ਵੈਰੀ ਥਰ-ਥਰ ਕੰਬਦੇ ਸੀ। ਪੰਜਾਬ ਕਿਤੇ ਨਹੀਂ ਜਾਂਦਾ, ਉਹ ਬਾਜਾਂ ਵਾਲਾ ਪੰਜਾਬ ਨੂੰ ਕਿਤੇ ਨਹੀਂ ਜਾਣ ਦਿੰਦਾ। ਉਹਨੇ ਆਪੇ ਮੋੜ ਲਿਆਉਣਾ ਭਟਕਿਆਂ ਨੂੰ, ਬਸ ਜਿਗਰਾ ਰੱਖਿਓ। ਸਮਾਂ ਮਿਸਾਲਾਂ ਦਿੰਦਾ ਏ ਪੰਜਾਬ ਦੀਆਂ ਤੇ ਸਦਾ ਦਿੰਦਾ ਰਹੂਗਾ। ਪੰਜਾਬੀ ਜਿੱਥੇ ਜਾਣਗੇ, ਪੰਜਾਬ ਨੂੰ ਨਾਲ ਲਿਜਾਣਗੇ। ਪੰਜਾਬ ਨਹੀਂ ਮੁੱਕਣਾ। ਇਹ ਗੁਰੂਆਂ ਦਾ ਲਾਇਆ ਉਹ ਬੂਟਾ ਏ ਜਿਹਨੂੰ ਪੰਜਾਬੀਆਂ ਨੇ ਆਪਣੇ ਲਹੂ ਨਾਲ ਸਿੰਜਿਆ।